ਭਾਰਤੀ ਕ੍ਰਿਕਟਰ ਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਆਪਣੀ ਪਤਨੀ ਤੇ ਅਭਿਨੇਤਰੀ ਗੀਤਾ ਬਸਰਾ ਤੇ ਫਿਲਮ ਨਿਰਦੇਸ਼ਕ ਰਾਜ ਕੁੰਦਰਾ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਗੀਤਾ ਬਸਰਾ ਤੇ ਰਾਜ ਕੁੰਦਰਾ ਦੀ ਆਉਣ ਵਾਲੀ ਫਿਲਮ ਮਹਿਰ ਦੇ ਸੰਬੰਧ ਵਿੱਚ ਹਰਭਜਨ ਸਿੰਘ ਨੇ ਆਖਿਆ ਕਿ ਇਹ ਫਿਲਮ ਪੰਜਾਬੀ ਦਰਸ਼ਕਾਂ ਦੇ ਲਈ ਇੱਕ ਬਹੁਤ ਹੀ ਸੋਹਣਾ ਤੋਹਫਾ ਹੈ। ਉਹਨਾਂ ਉਮੀਦ ਜਤਾਈ ਕਿ ਵਾਹਿਗੁਰੂ ਦੀ ਮਿਹਰ ਦੇ ਨਾਲ ਇਹ ਫਿਲਮ ਹਿੱਟ ਹੋਵੇਗੀ ਤੇ ਪੰਜਾਬੀ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਹਰਭਜਨ ਸਿੰਘ ਨੇ ਆਖਿਆ ਕਿ ਇਸ ਫਿਲਮ ਦੀ ਕਹਾਣੀ ਸਿਰਫ ਮਨੋਰੰਜਨ ਹੀ ਨਹੀਂ, ਸਗੋਂ ਲੋਕਾਂ ਨੂੰ ਪ੍ਰੇਰਿਤ ਵੀ ਕਰੇਗੀ।
ਸਰ, ਇਹ ਤੁਸੀਂ ਜਿਵੇਂ ਕੀਤਾ ਹੈ ਕਿ pakistan ਦਾ ਮੈਚ ਬਾਈਕਾਟ, ਤੁਸੀਂ ਦੋ ਮੈਚ ਹੀ ਜਿਹੜੇ ਨਹੀਂ ਖੇਡੇ ਤੇ ਜਿਹਦੇ ਕਰਕੇ pakistan ਸਿੱਧੀ ਫਾਈਨਲ 'ਚ ਪਹੁੰਚ ਗਈ।
ਬਾਬਾ ਸਰ, pakistan ਦੇ ਨਾਲ ਰਿਸ਼ਤਿਆਂ ਨੂੰ ਲੈ ਕੇ
ਕੀ ਤੁਸੀਂ ਕੀ ਚਾਹੁੰਦੇ ਜੇ? ਅਸੀਂ ਸਾਰੇ ਦੇਸ਼ ਵਾਸੀ ਬੜੇ ਖੁਸ਼ ਹਾਂ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ, ਪਰ ਹੁਣ ਏਸ਼ੀਆ ਕੱਪ ਦੇ ਵਿੱਚ ਸਾਡੀ ਸੀਨੀਅਰ ਟੀਮ ਜਾ ਰਹੀ ਹੈ, ਕਿ ਉਹਨਾਂ ਨੂੰ pakistan ਦੇ ਨਾਲ ਖੇਡਣਾ ਚਾਹੀਦਾ ਸਰ?
ਦੇਖੋ ਜੀ, ਮੈਂ ਐਜ਼ ਇੰਡੀਵਿਜੂਅਲ ਉਹ ਮੇਰਾ ਫੈਸਲਾ ਸੀਗਾ।
ਹਿੰਦੀ 'ਚ ਕਰਦੇ ਹੋ ਸਾਰੇ।
ਮੇਰਾ ਜ਼ਮੀਰ ਨਹੀਂ ਕਹਿੰਦਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਮੈਚ ਖੇਲਾਂ ਤੇ ਮੈਂ ਨਹੀਂ ਖੇਲਿਆ। ਬਾਕੀ BCCI ਜਾਂ ਹੋਰ ਵੱਡੇ ਅਹੁਦੇਦਾਰ ਆ, ਉਹ ਡਿਸਾਈਡ ਕਰਨਗੇ ਕਿ ਕੀ ਕਰਨਾ ਚਾਹੀਦਾ। ਸਰਕਾਰਾਂ ਕੀ ਡਿਸਾਈਡ ਕਰਦੀਆਂ, ਬਹੁਤ ਕੁਝ ਉੱਤੇ ਨਿਰਭਰ ਕਰਦਾ ਆ। ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਵੀ ਕੋਈ ਨਤੀਜਾ ਹੋਏਗਾ, ਲੋਕਾਂ ਨੂੰ
ਕਿਉਂਕਿ ਤੁਹਾਡੇ ਫੈਸਲੇ ਦਾ ਸਾਰਾ ਹਿੰਦੁਸਤਾਨ ਵਾਲਿਆਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਫੈਸਲਾ ਲੱਗਾ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ ਸੀ, pakistan ਦੇ ਨਾਲ ਨਹੀਂ ਖੇਡੇ। ਤੇ ਹੁਣ ਉਹ ਇਸ ਤਰ੍ਹਾਂ ਦੀ ਉਮੀਦ ਬਾਕੀ ਟੀਮ ਤੋਂ ਵੀ ਕਰਦੇ ਆ ਕਿ ਏਸ਼ੀਆ ਕੱਪ ਦੇ ਵਿੱਚ pakistan ਦੇ ਨਾਲ ਨਾ ਖੇਡਿਆ ਜਾਵੇ।
ਦੇਖੋ, ਇਹ ਮੈਂ ਕਿਹਾ ਨਾ ਕਿ ਇਹ ਮੇਰਾ ਪਰਸਨਲ ਇੱਕ ਡਿਸੀਜਨ ਆ ਕਿ ਜਦ ਤੱਕ ਸਾਡੇ ਹਾਲਾਤ ਕਿਸੇ ਵੀ ਦੇਸ਼ ਦੇ ਨਾਲ ਠੀਕ ਨਹੀਂ ਹੈ, ਤੇ ਫਿਰ ਨਾ ਉਹਨਾਂ ਨਾਲ ਵਪਾਰ ਤੇ ਨਾ ਫਿਰ ਉਹਨਾਂ ਦੇ ਨਾਲ ਕੋਈ ਕੰਮ ਕਾਰ ਤੇ ਨਾ ਫਿਰ ਉਹਨਾਂ ਨਾਲ ਕ੍ਰਿਕਟ। ਕ੍ਰਿਕਟ ਤਾਂ ਬਹੁਤ ਛੋਟੀ ਚੀਜ਼ ਹੈ। ਬਾਕੀ ਵੱਡੇ ਅਹੁਦੇਦਾਰ ਜਾਂ ਸਰਕਾਰਾਂ ਜੋ ਸੋਚਦੀਆਂ ਆ, ਉਹ ਸਰਕਾਰਾਂ ਦੀ ਸੋਚ ਹੈ। ਬਾਕੀ ਐਜ਼ ਇੰਡੀਵਿਜੂਅਲ ਮੈਨੂੰ ਲੱਗਦਾ ਸੀਗਾ ਕਿ ਇਹ ਠੀਕ ਨਹੀਂ ਹੈ ਕਿ ਇੱਕ ਪਾਸੇ ਸਾਡੇ ਫੌਜੀ ਭਾਈ, ਉਹਨਾਂ ਦੇ ਨਾਲ ਸ਼ਹਾਦਤਾਂ ਹੁੰਦੀਆਂ ਆ, ਸਾਡੇ ਬੰਦੇ ਜਿਹੜੇ ਆ ਉੱਥੇ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਠੀਕ ਨਹੀਂ ਹੋਇਆ, ਤੇ ਉਹਦੇ ਬਾਵਜੂਦ ਅਸੀਂ ਕ੍ਰਿਕਟ ਖੇਲੀਏ ਤਾਂ ਉਹ ਤਾਂ ਠੀਕ ਮੈਸੇਜ ਨਹੀਂ ਜਾਂਦਾ।
ਸਰ, ਇਹ ਤੁਸੀਂ ਜਿਵੇਂ ਕੀਤਾ ਹੈ ਕਿ pakistan ਦਾ ਮੈਚ ਬਾਈਕਾਟ, ਤੁਸੀਂ ਦੋ ਮੈਚ ਹੀ ਜਿਹੜੇ ਨਹੀਂ ਖੇਡੇ ਤੇ ਜਿਹਦੇ ਕਰਕੇ pakistan ਸਿੱਧੀ ਫਾਈਨਲ 'ਚ ਪਹੁੰਚ ਗਈ।
ਬਾਬਾ ਸਰ, pakistan ਦੇ ਨਾਲ ਰਿਸ਼ਤਿਆਂ ਨੂੰ ਲੈ ਕੇ
ਕੀ ਤੁਸੀਂ ਕੀ ਚਾਹੁੰਦੇ ਜੇ? ਅਸੀਂ ਸਾਰੇ ਦੇਸ਼ ਵਾਸੀ ਬੜੇ ਖੁਸ਼ ਹਾਂ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ, ਪਰ ਹੁਣ ਏਸ਼ੀਆ ਕੱਪ ਦੇ ਵਿੱਚ ਸਾਡੀ ਸੀਨੀਅਰ ਟੀਮ ਜਾ ਰਹੀ ਹੈ, ਕਿ ਉਹਨਾਂ ਨੂੰ pakistan ਦੇ ਨਾਲ ਖੇਡਣਾ ਚਾਹੀਦਾ ਸਰ?
ਦੇਖੋ ਜੀ, ਮੈਂ ਐਜ਼ ਇੰਡੀਵਿਜੂਅਲ ਉਹ ਮੇਰਾ ਫੈਸਲਾ ਸੀਗਾ।
ਹਿੰਦੀ 'ਚ ਕਰਦੇ ਹੋ ਸਾਰੇ।
ਮੇਰਾ ਜ਼ਮੀਰ ਨਹੀਂ ਕਹਿੰਦਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਮੈਚ ਖੇਲਾਂ ਤੇ ਮੈਂ ਨਹੀਂ ਖੇਲਿਆ। ਬਾਕੀ BCCI ਜਾਂ ਹੋਰ ਵੱਡੇ ਅਹੁਦੇਦਾਰ ਆ, ਉਹ ਡਿਸਾਈਡ ਕਰਨਗੇ ਕਿ ਕੀ ਕਰਨਾ ਚਾਹੀਦਾ। ਸਰਕਾਰਾਂ ਕੀ ਡਿਸਾਈਡ ਕਰਦੀਆਂ, ਬਹੁਤ ਕੁਝ ਉੱਤੇ ਨਿਰਭਰ ਕਰਦਾ ਆ। ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਵੀ ਕੋਈ ਨਤੀਜਾ ਹੋਏਗਾ, ਲੋਕਾਂ ਨੂੰ
ਕਿਉਂਕਿ ਤੁਹਾਡੇ ਫੈਸਲੇ ਦਾ ਸਾਰਾ ਹਿੰਦੁਸਤਾਨ ਵਾਲਿਆਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੂੰ ਬਹੁਤ ਵਧੀਆ ਫੈਸਲਾ ਲੱਗਾ ਕਿ ਤੁਸੀਂ ਐਡਾ ਵਧੀਆ ਫੈਸਲਾ ਲਿੱਤਾ ਸੀ, pakistan ਦੇ ਨਾਲ ਨਹੀਂ ਖੇਡੇ। ਤੇ ਹੁਣ ਉਹ ਇਸ ਤਰ੍ਹਾਂ ਦੀ ਉਮੀਦ ਬਾਕੀ ਟੀਮ ਤੋਂ ਵੀ ਕਰਦੇ ਆ ਕਿ ਏਸ਼ੀਆ ਕੱਪ ਦੇ ਵਿੱਚ pakistan ਦੇ ਨਾਲ ਨਾ ਖੇਡਿਆ ਜਾਵੇ।
ਦੇਖੋ, ਇਹ ਮੈਂ ਕਿਹਾ ਨਾ ਕਿ ਇਹ ਮੇਰਾ ਪਰਸਨਲ ਇੱਕ ਡਿਸੀਜਨ ਹੈ ਕਿ ਜਦ ਤੱਕ ਸਾਡੇ ਹਾਲਾਤ ਕਿਸੇ ਵੀ ਦੇਸ਼ ਦੇ ਨਾਲ ਠੀਕ ਨਹੀਂ ਹੈ, ਤੇ ਫਿਰ ਨਾ ਉਹਨਾਂ ਨਾਲ ਵਪਾਰ ਤੇ ਨਾ ਫਿਰ ਉਹਨਾਂ ਦੇ ਨਾਲ ਕੋਈ ਕੰਮ ਕਾਰ ਤੇ ਨਾ ਫਿਰ ਉਹਨਾਂ ਨਾਲ ਕ੍ਰਿਕਟ। ਕ੍ਰਿਕਟ ਤਾਂ ਬਹੁਤ ਛੋਟੀ ਚੀਜ਼ ਹੈ। ਬਾਕੀ ਵੱਡੇ ਅਹੁਦੇਦਾਰ ਜਾਂ ਸਰਕਾਰਾਂ ਜੋ ਸੋਚਦੀਆਂ ਆ, ਉਹ ਸਰਕਾਰਾਂ ਦੀ ਸੋਚ ਹੈ। ਬਾਕੀ ਐਜ਼ ਇੰਡੀਵਿਜੂਅਲ ਮੈਨੂੰ ਲੱਗਦਾ ਸੀਗਾ ਕਿ ਇਹ ਠੀਕ ਨਹੀਂ ਹੈ ਕਿ ਇੱਕ ਪਾਸੇ ਸਾਡੇ ਫੌਜੀ ਭਾਈ, ਉਹਨਾਂ ਦੇ ਨਾਲ ਸ਼ਹਾਦਤਾਂ ਹੁੰਦੀਆਂ ਆ, ਸਾਡੇ ਬੰਦੇ ਜਿਹੜੇ ਆ ਉੱਥੇ ਪਹਿਲਗਾਮ ਦੇ ਵਿੱਚ ਜੋ ਹੋਇਆ ਉਹ ਠੀਕ ਨਹੀਂ ਹੋਇਆ, ਤੇ ਉਹਦੇ ਬਾਵਜੂਦ ਅਸੀਂ ਕ੍ਰਿਕਟ ਖੇਲੀਏ ਤਾਂ ਉਹ ਠੀਕ ਮੈਸੇਜ ਨਹੀਂ ਜਾਂਦਾ।